ਮਿੱਤਰਾਂ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਪਹਿਲਾ ਵਲੋਗ ਹੈ ਜੀ ਸਾਰ ਪਾਸ ਟਰੈਕ ਅਪ੍ਰੈਲ ਦੋ ਹਜ਼ਾਰ ਪੱਚੀ, ghumakarnama ਦੇ ਸਾਥੀਆਂ ਨਾਲ ਮਿਲ ਕੇ ਕੀਤਾ ਗਿਆ। ਅਤੇ ਇਸ ਤੁਹਾਨੂੰ ਦਿਖਾਵਾਂਗੇ ਸਾਰ ਪਾਸ ਟਰੈਕ ਦੇ ਕੁਛ ਅੰਸ਼ ਵੀ ਕਿਵੇਂ ਟਰੈਕ ਕੀਤਾ ਜਾ ਰਿਹਾ। ਇਹ ਅੱਗੇ ਜਾ ਰਹੇ ਬਾਈ ਯਾਦਵਿੰਦਰ ਵਿਰਕ ਜੀ ghumakarnama ਤੋਂ, ਇਹਨਾਂ ਨੇ ਸਾਰਾ ਔਰਗਨਾਈਜ਼ ਕੀਤਾ। ਇਹ ਸਾਨੂੰ ਕੁਦਰਤੀ ਲੁਧਿਆਣੇ ਟੱਕਰੇ ਸੀ। ਇਹ ਜੀ ਗੰਡੋਲਾ ਰਾਈਡ ਮਾਤਾ ਬਗਲਾ ਮੁਖੀ ਨੂੰ ਜਾਂਦੀ ਹੈ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਮਨੀਕਰਨ ਸਾਹਿਬ। ਇੱਕ ਦਿਨ ਪੂਰਾ ਲੱਗ ਗਿਆ ਅੱਜ ਦਾ ਸਫ਼ਰ ਤੇ, ਤੇ ਕੱਲ੍ਹ ਸਵੇਰ ਨੂੰ ਪਾਵਾਂਗੇ ਚਾਲੇ Kasol ਨੂੰ। Kasol ਤੋਂ ਫਿਰ ਅਗਾਂਹ ਅਗਲਾ ਸਾਰ ਪਾਸ ਦਾ ਟਰੈਕ। ਵਾਹਿਗੁਰੂ ਮਿਹਰ ਕਰੇ। ਇਹ ਵੀਰ ਕੋਟਕਪੂਰੇ ਤੋਂ, ਬਾਈ ਫਰੀਦਕੋਟ ਤੋਂ, ਉਹ ਬਾਈ ਜੀ ਅਬੋਹਰ ਤੋਂ, ਤੇ ਉਹ ਗਾਂਹ ਅੱਗੇ ਬਾਈ ਜੀ ਖੜ੍ਹੇ ਆ ਇਹ ਫਾਜ਼ਿਲਕਾ ਤੋਂ। ਸਾਰੇ ਅਸੀਂ ਆਏ ਹਾਂ ਸਾਰ ਪਾਸ ਟਰੈਕ ਤੇ। ਉਧਰ ਲੱਗੀ ਹੋਈ ਜੰਗਲਾਂ ਨੂੰ ਅੱਗ। ਇਹ ਜੰਗਲ ਨਸ਼ਟ ਹੋਣਗੇ ਅੱਜ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ। ਹਾਂਜੀ, ਅਸੀਂ ਅੱਜ ਪਾ ਦਿੱਤੇ ਆ ਚਾਲੇ ਗੁਰਦੁਆਰਾ ਮਨੀਕਰਨ ਸਾਹਿਬ ਤੋਂ Kasol, ਜਿੱਥੋਂ tracking ਕਰਦੇ ਹੋਏ ਜਾਵਾਂਗੇ ਪਹਿਲੇ ਪਿੰਡ ਗ੍ਰਹਿਣ। ਲਓ ਜੀ, ਇਹ ਆ ਸਟਾਰਟਿੰਗ ਪੁਆਇੰਟ ਯੋਡੋ Kasol, ਇੱਥੋਂ ਹੋਊਗੀ ਸਟਾਰਟਿੰਗ। ਤੇ ਲਓ ਹੁਣ ਨਿਆਰੇ।
ठीक है, इसलिए ये क्लियर अभी कर रहा हूँ क्योंकि ऊपर जाके हो जाता है वेदर खराब। ठीक है, वहाँ के देवी देवता अलाउड नहीं करते हैं। लास्ट टाइम भी डाला हुआ था ग्रुप वालों का, ठीक है, उनको पता है उधर क्या हुआ था। ठीक है, इसलिए हम यहीं पे क्लियर कर रहे हैं।
उनके ऊपर तूफान होता है, टेंट उड़ उड़ के चले जाते हैं। फिर मत बोलना कि हमारी वजह से कुछ हुआ।
ऊपर तूफान आते हैं, तूफान
वहाँ पे ऋषि है, देखना ग्राम में आप जाओगे, आपको हर जगह पे साइन बोर्ड मिलेंगे नो अल्कोहल के। ठीक है, इस चीज़ का ध्यान।
पैरों पे, ठीक है। इसका यूज होता है ताकि आपके जूते से स्नो अंदर ना जाए, आपका पाँव गिल्ला ना हो। ठीक है, अगर आपका पाँव गिल्ला हो गया तो कैसे चलेगी आप? पूरा दिन का ट्रैक है वहां से नगारू से बिशकेरी कैंप तक स्नो में ही। ठीक है, इसलिए देते हैं हम यहाँ पे स्नो गेटर। इसको बांधना भी हम बताएंगे आपको। ये भी आप लेंगे अभी तो इसका चेक करना आपने। पहला पॉइंट यहाँ पे ये हुक्स देखने, ठीक है, प्रॉपर, और ये वाला हुक देखना है मेन, उसके बाद ये बांधने वाला भी, ठीक है।
ਲਓ ਜੀ, Kasol ਤੋਂ ਚੱਲਣ ਦੀਆਂ ਤਿਆਰੀਆਂ।
ਲਾਈਨ 'ਚ ਹੋਣਾ ਚਾਹੀਦਾ।
ਆਜੋ ਤੁਸੀਂ ਫੋਟੋ ਲੈ ਕੇ ਚੱਲੋ।
ਡਿਸਪਲਿਨ ਮਸਟ ਚਾਹੀਦਾ।
चलो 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 चलो, ज्वाइन हो जाओ। लास्ट, आगे आ जाओ, आगे आ जाओ।
आगे आ जा।
Are you ready guys? Ready करने को।
Yes sir.
Are you ready guys?
Yes sir.
Are you ready guys?
Yes sir.
Yo yo yo.
Yo yo yo.
Yo yo yo.
Yo yo.
Yo yo yo.
Yo yo sir.
Hip hip.
Hooray.
Hip hip. Hip hip. How the josh? How the josh? How the josh? ਜੈਕਾਰਾ ਵੀਰ ਬਜਰੰਗੀ।
ਹਰ ਹਰ
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
Let's go. करो अपने लीड को, लीडर को फॉलो करो।
ਸਿਆ
चलो अपने।
ਲਓ ਜੀ, ਸਾਡਾ ਸਾਰ ਪਾਸ ਟਰੈਕ Kasol ਤੋਂ ਸਟਾਰਟ ਹੋ ਚੁੱਕਿਆ ਹੈ ਤੇ ਵੀਰ ਸਪਾਟਾ ਜੀ ਸਭ ਤੋਂ ਅੱਗੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਟਵਾਰੀ ਸਾਹਿਬ।
ਸਤਿ ਸ਼੍ਰੀ ਅਕਾਲ।
ਤੇ ਇਹਨਾਂ ਨੇ ਗਾਣਾ ਪਤਾ ਕਿਹੜਾ ਸੁਣਾਇਆ? ਵਾਰਿਸ ਸ਼ਾਹ ਜਾਂ ਸ਼ਾਹ ਸ਼ਾਹ ਹੁਸੈਨ ਜੀ ਦਾ, ਹਨਾ?
ਕਾਫੀ ਸੁਣਾਈ।
ਹਾਂ, ਇਹਨਾਂ ਨੇ ਬਹੁਤ ਬਹੁਤ ਵਧੀਆ ਸੁਣਾਈ ਤੇ ਉਹ ਫਿਰ ਮੈਂ
ਥੋੜੀ ਜਿਹੀ ਤੁਸੀਂ ਵੀ ਹੁਣ ਕਰੋ ਸ਼ੇਅਰ ਫਿਰ।
ਮੇਰੇ ਨਾ ਫਿਰ ਦਿਮਾਗ 'ਚ ਉਹ ਆ ਗਿਆ ਅ, ਬੱਬੂ ਮਾਨ ਦਾ ਗਾਣਾ। ਅੱਛਾ ਜੀ। ਦਿਲ ਤਾਂ ਪਾਗਲ।
ਹੈ ਜਿੱਥੇ ਸਾਰੀ ਦੁਨੀਆ ਖੜੀ, ਤੇਰੇ ਬਿਨ ਵੀ ਸਰ ਜਾਊ। ਫਿਰ ਫਿਰ ਮੈਂ ਉਹ ਗਾਣਾ ਇਹਨਾਂ ਨੂੰ ਸੁਣਾਇਆ।
ਸਰ ਪਾਸ ਤੇ ਆਣ ਕੇ ਯਾਦ ਆ ਗਿਆ।
ਜਿੱਥੇ ਸਾਰੀ ਰਾਤ ਜਾ ਕੇ ਲੰਘਾਈ, ਦੋ ਘੜੀਆਂ ਸੌ ਕੇ ਸਰ ਜਾਊ।
ਸਰ ਪਾਸ ਆਣ ਕੇ ਯਾਦ ਆ ਗਿਆ।
ਹਾਂਜੀ ਦੋਸਤੋ, ਅੱਜ ਸਾਡਾ ਸੀਗਾ ਪਹਿਲਾ ਦਿਨ। ਟਾਈਮ ਦਿੱਤਾ ਸੀ ਦਸ ਵਜੇ ਦਾ, ਪਰ ਜਿਹੜੀ ਫਾਰਮੈਲਿਟੀ ਪੂਰੀ ਕਰਦੇ ਕਰਦੇ ਆ ਸਾਨੂੰ ਲੱਗ ਗਿਆ ਥੋੜ੍ਹਾ ਜਿਹਾ ਸਮਾਂ, ਤੇ ਸਮਾਂ ਕੰਪਲੀਟ ਜਾਣੀ ਕਿ ਫਾਰਮ ਸਾਰਾ ਕੁਛ ਕਰਨ ਤੋਂ ਉਪਰੰਤ ਕਰੀਬ ਸਵਾ ਕੁ ਬਾਰਾਂ ਵਜੇ ਅਸੀਂ ਚੱਲੇ ਪਏ ਆ ਗ੍ਰਹਿਣ ਪਿੰਡ ਨੂੰ। ਪੰਜਾਬ ਤੋਂ ਕਰੀਬ ਉਨੱਤੀ ਬੰਦੇ ਜਿਹੜੇ ਕਿ ਅਸੀਂ ਆਏ ਹਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਜਿਨ੍ਹਾਂ 'ਚ ਛੋਟੀ ਉਮਰ ਦੇ ਵੀ ਬੱਚੇ ਐ, ਬਾਹਲੀ ਛੋਟੀ ਨਹੀਂ, ਕੋਈ ਸਤਾਰਾਂ ਅਠਾਰਾਂ ਸਾਲ ਤੱਕ ਦਾ, ਅਠਾਰਾਂ ਕੁ ਸਾਲ ਤੋਂ ਹੈਗੇ ਆ। ਅਤੇ ਸਭ ਤੋਂ ਵੱਡੀ ਉਮਰ ਦੇ ਬੰਦੇ ਵੀ ਇੱਥੇ ਭੰਗੂ ਸਾਹਿਬ ਇੱਕ ਪਟਿਆਲਾ ਤੋਂ। ਅਤੇ ਦੋਸਤੋ, ਇਹ ਜਿਹੜਾ ਰਲ ਮਿਲ ਕੇ ਚੱਲਣ ਦਾ, ਟਰੈਕ ਕਰਨ ਦਾ, ਉਹਦਾ ਆਨੰਦ ਹੀ ਵੱਖਰਾ ਹੈ। ਤੁਸੀਂ ਸੋਲੋ ਵੀ ਟਰੈਕ ਕਰ ਸਕਦੇ ਹੋ, ਪਰ ਜੇ ਆਪਾਂ ਕਹੀਏ ਵੀ ਇਹ ਟਰੈਕ ਤੁਸੀਂ ਜੇ ਕਰਕੇ ਦੇਖੋ ਤਾਂ ਬਹੁਤ ਆਨੰਦ ਆਊਗਾ। ਇਸ ਤਰ੍ਹਾਂ ਦੇ ਬਹੁਤ ਟਰੈਕ ਮਿਲਦੇ ਆ। ਹਮਤਾ ਪਾਸ ਟਰੈਕ ਮੌੜ ਮੰਡੀ ਪਿੰਡ ਤੋਂ ਬਈ ਯਾਦਵਿੰਦਰ ਵਿਰਕ ਜੀ ਘੁਮੱਕੜਨਾਮਾ ਤੋਂ ਉਹਨਾਂ। ਹਾਂਜੀ, ये कैमरे के लिए है, इस पे बॉल हेड लग जाएगा, कैमरा नीचे रख के। हाँ, ਬਰਡ ਫੋਟੋਗ੍ਰਾਫੀ ਲਈ ਤਾਂ ਬਹੁਤ ਟਰੈਕ ਕਈ ਵਾਰੀ ਅਸੀਂ ਕੀਤੇ ਆ। ਬਾਈ ਜਸਵੀਰ ਜੀ ਨਾਲ ਮਿਲ ਕੇ ਮੈਂ ਦੋ ਤਿੰਨ ਥਾਵਾਂ 'ਤੇ ਜਾ ਕੇ ਆਇਆ। ਜ਼ਿਆਦਾ ਤਾਂ ਨਹੀਂ ਮੈਂ ਕੀਤਾ ਹਜੇ ਕੁਛ ਵੀ ਏਡਾ, ਸ਼ੁਰੂਆਤ ਹੈ। ਅਤੇ ਬਾਈ ਠੀਕ ਹੈ, ਆਪਾਂ ਕਹਿ ਦਿੰਦੇ ਹਾਂ ਵੀ ਖਰਚਾ ਕਰਦੇ ਆ, ਤੁਰੇ ਫਿਰਦੇ ਆ, ਖਰਚਾ ਆਪਦੀ ਜਗ੍ਹਾ 'ਤੇ ਹੁੰਦਾ ਜੀ। ਇੱਕ ਇੰਜੋਇਮੈਂਟ, ਮਨ ਦੀ ਤ੍ਰਿਪਤੀ ਜਿਹੜੀ ਕੁਦਰਤ ਦੇ ਨਾਲ, ਕੁਦਰਤ ਦੀ ਗੋਦ 'ਚ ਮਾਹੌਲ ਹੈ। ਇਹ ਜਿਹਾ ਮਾਹੌਲ ਆਪਾਂ ਪੈਸਾ ਇਕੱਠਾ ਕਰੀ ਚੱਲੀਏ, ਪੈਸੇ ਨਾਲ ਇਕੱਲੇ ਨਾਲ ਉਵੇਂ ਨਹੀਂ ਮਿਲਣਾ। ਜੇ ਤੁਸੀਂ ਬਾਹਰ ਨਿਕਲੋਗੇ, ਇਕੱਲਾ ਪੈਸਾ ਇਕੱਠਾ ਕਰਕੇ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਰਹਿੰਦਾ, ਉਹਨੂੰ ਖਰਚਾਂਗੇ ਵੀ ਤਾਂ ਹੀ ਹੈ। ਇਹ ਨਹੀਂ ਨਜਾਇਜ਼ ਖਰਚੀਏ। ਸਾਲ 'ਚ ਘੱਟੋ ਘੱਟ ਇੱਕ ਜਾਂ ਦੋ ਟੂਰ ਇਸ ਤਰ੍ਹਾਂ ਦੇ ਜ਼ਰੂਰ ਲਗਾਓ। ਜ਼ਰੂਰੀ ਨਹੀਂ ਤੁਸੀਂ ਹਿੱਲ ਸਟੇਸ਼ਨ 'ਤੇ ਹੀ ਆਉਣਾ, ਤੁਸੀਂ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਥਾਵਾਂ ਹੈਗੀਆਂ ਘੁੰਮਣ ਨੂੰ, ਉਹਨਾਂ ਥਾਵਾਂ 'ਤੇ ਜਾ ਸਕਦੇ ਹੋ।
ਪਰ ਇਹ ਹੈ ਵੀ ਜਿਸ ਤਰ੍ਹਾਂ ਕਿਸੇ ਇਹ ਸੰਸਥਾ ਜਿਵੇਂ ਕੋਈ ਕਰਾ ਰਹੀ ਹੈ, ਉਹਦੇ ਵਿੱਚ ਉਹਨਾਂ ਕੋਲੇ ਵਧੀਆ ਉਹਨਾਂ ਦਾ ਪਹਿਲਾਂ ਆਲਰੇਡੀ ਕੀਤਾ ਹੁੰਦਾ ਜਿਹੜਾ ਕੰਮ, ਉਹਨਾਂ ਦੇ ਥਰੂ ਆਪਾਂ ਨੂੰ ਕਰਨ 'ਚ ਇਹ ਹੁੰਦਾ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰਦੀ, ਉਵੇਂ ਉਸ ਤੋਂ ਗੁਰੇਜ਼ ਹੋ ਜਾਂਦਾ। ਜਿਹਦਾ ਆਪਾਂ ਨੂੰ ਨਹੀਂ ਪਤਾ ਹੁੰਦਾ ਉਹ ਉਹਨਾਂ ਸਾਥੀਆਂ ਨੂੰ ਪਤਾ ਹੁੰਦਾ। ਹੁਣ ਇਹ ਸਾਥੀਆਂ ਨੇ ਬਹੁਤ ਥਾਵਾਂ 'ਤੇ ਟਰੈਕ ਕੀਤੇ ਆ, ਘੁੰਮੇ ਫਿਰੇ ਆ। ਬਾਕੀ ਮਿਲਦੇ ਆ ਅਗਲੇ ਦਿਨਾਂ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਸਾਰ ਪਾਸ ਦਾ ਟਰੈਕ। ਆਨੰਦ, ਖੂਬ ਆਨੰਦ। ਆਹ ਟਰੈਕਿੰਗ ਦਾ ਸਹੀ ਨਜ਼ਾਰਾ ਹੈ।
ਆਏ ਨਹੀਂ ਪਤਾ ਲੱਗਦਾ ਕਾਲੀਆਂ ਐਨਕਾਂ ਦੀ ਮੈਨੂੰ ਸਾਫ ਆਉਂਦੀ ਹੈ ਕਿਵੇਂ ਆਉਂਦੀ।
ਤੇਰੀ ਸਾਫ ਆ ਰਹੀ ਹੈ, ਹੋਰ ਗੱਲਾਂ ਹੀ ਗੱਲਾਂ ਖਿੱਚ ਦਈਏ।
ਇਹਦੀ ਖਿੱਚ ਦੇ
ਇਹ ਚੱਕ।
Yeah. Sidhu Moosewala.
ਸੇਵਕਾ, ਤੂੰ ਮੂਲ ਕੋਈ ਬੈਠਾ, ਕੀ ਗੱਲ ਆ?
ਮੈਨੂੰ ਅੱਗੇ ਆਖਿਆ ਮੈਂ ਨੱਕ ਤੋਂ ਲਾ ਲਾ ਦੀ ਯਾਰ।
ਇਹ ਜੀ ਬਰਾਸ ਦੇ ਫੁੱਲ ਦੇਖੋ ਕਿੱਡੇ ਸੋਹਣੇ ਲੱਗ ਰਹੇ ਆ। ਬਹੁਤ ਵਧੀਆ ਸਿਹਤ ਵਾਸਤੇ ਹੁੰਦੀ ਹੈ ਇਹ। ਇਹਦਾ ਰਸ ਯਾਨੀ ਕਿ ਸ਼ਰਬਤ ਵੀ ਬਣਦਾ ਹੈ, ਚਾਹ ਵੀ ਬਣਦੀ ਹੈ। ਜ਼ਿਆਦਾਤਰ ਇਹ ਉੱਤਰਾਖੰਡ ਵਾਲੀ ਸਾਈਡ ਤੁਹਾਨੂੰ ਬਹੁਤ ਜ਼ਿਆਦਾ ਵੇਖਣ ਨੂੰ ਮਿਲ ਜਾਂਦੇ ਆ। ਇਹ ਸਾਨੂੰ ਇੱਧਰ ਕੁੱਲੂ ਮਨਾਲੀ ਵਾਲੀ ਸਾਈਡ, ਮਨੀਕਰਨ, Kasol ਤੋਂ ਉੱਪਰ ਨੂੰ ਜੋ ਜਾਂਦੇ ਆ ਸਾਰ ਪਾਸ ਟਰੈਕ ਤੇ, ਤੇ ਉੱਥੇ ਵੀ ਹੈਗੇ। ਆਪਾਂ ਨਜ਼ਦੀਕ ਆ ਗ੍ਰਹਿਣ ਪਿੰਡ ਦੇ, ਤੇ ਜੇ ਪਰਮਾਤਮਾ ਨੇ ਚਾਹਿਆ ਤਾਂ ਪੂਰਾ ਮਨ ਹੈ ਵੀ ਆਹ ਪੰਛੀ ਖਿੱਚੀਏ ਲੱਭ ਕੇ, ਜੇ ਹੋਇਆ ਕਿਸਮਤ ਦੇ ਵਿੱਚ ਹਿਮਾਲਿਅਨ ਮੋਨਲ। ਇਹ ਬਹੁਤ ਖੂਬਸੂਰਤ ਪੰਛੀ ਹੈ, ਪਹਾੜੀ ਏਰੀਏ ਦੇ ਵਿੱਚ ਬਰਫ਼ ਦੀਆਂ ਉੱਚੀਆਂ ਚੋਟੀਆਂ ਦੇ ਉੱਪਰ ਹੁੰਦਾ ਹੈ। ਹੁਣ ਕਰ ਰਹੇ ਹਾਂ ਥੋੜ੍ਹਾ ਆਰਾਮ, ਸਾਥੀਆਂ ਦੀ ਉਡੀਕ। ਸਾਰੇ ਹੌਲੀ ਹੌਲੀ ਆ ਰਹੇ ਆ, ਸਭ ਨੂੰ ਇਕੱਠੇ ਕਰਕੇ ਤੇ ਫਿਰ ਚੱਲਾਂਗੇ। ਓਨਾ ਚਿਰ ਕਰੋ ਆਰਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਹੁਣ ਸਟਾਰਟ ਹੋਇਆ ਟਰੈਕਿੰਗ, ਜਿਹੜੀ ਸਹੀ ਟਰੈਕਿੰਗ ਆਪਾਂ ਕਹਿ ਸਕਦੇ ਹਾਂ। ਜਿਵੇਂ ਜਿਵੇਂ ਉੱਪਰ ਚੜ੍ਹ ਚੜ੍ਹਦੇ ਜਾਂਦੇ ਹਾਂ, ਉਵੇਂ ਉਵੇਂ ਹੀ ਜਿਹੜੀਆਂ ਬਰਫੀਲੀਆਂ ਚੋਟੀਆਂ ਉਹ ਨਜ਼ਦੀਕ ਆਉਂਦੀਆਂ ਜਾਂਦੀਆਂ, ਪਰ ਇਹ ਇੰਨੀਆਂ ਨਜ਼ਦੀਕ ਵੀ ਨਹੀਂ ਹੈਗੀਆਂ ਵੀ ਆਸਾਨੀ ਨਾਲ ਜਿਹੜਾ ਅਸੀਂ ਤਾਂ ਚੜ੍ਹ ਜਾਂਗੇ। ਇਹਨਾਂ 'ਤੇ ਘਲਣਾ ਘਲਣੀ ਪੈਣੀ ਹੈ, ਫਿਰ ਇਹ ਸਰ ਹੋਣਗੀਆਂ, ਫਿਰ ਅਸੀਂ ਸਰਪਾਸ ਨੂੰ ਸਰ ਕਰਾਂਗੇ। ਉੱਧਰੋਂ ਥੱਲੇ ਤੋਂ ਆਏ ਆ ਜੀ ਤੇ ਇਸ ਸਾਈਡ ਨੂੰ ਜਾਣਾ, ਹਿਲ ਸਾਈਡ ਗ੍ਰੈਂਡ। ਇੱਧਰੋਂ ਜਾ ਕੇ ਉੱਪਰ ਨੂੰ ਜਾਵਾਂਗੇ ਤਾਂ। ਇਹ ਜੀ ਗ੍ਰੈਂਡ ਪਿੰਡ, ਦੇਖੋ ਪੁਰਾਣੇ ਘਰ, ਬਹੁਤ ਸੋਹਣੀ ਲੋਕੇਸ਼ਨ ਹੈ। ਉਹ ਚਿਮਨੀ ਦੇ ਵਿੱਚੋਂ ਨਿਕਲ ਰਿਹਾ ਧੂੰਆਂ ਤੇ ਉੱਪਰ ਬਰਫ਼ ਵਾਲੇ ਪਹਾੜ, ਕਿਆ ਖੂਬਸੂਰਤ ਨਜ਼ਾਰਾ ਹੈ।
ਤੇ ਆਹ ਕੀਤੀ ਹੋਈ ਲਸਣ ਦੀ ਖੇਤੀ ਬਹੁਤ ਵਧੀਆ ਤੇ ਬਹੁਤ ਸੋਹਣਾ ਨਜ਼ਾਰਾ ਹੈ। ਲਓ ਜੀ, ਕਿਆ ਖੂਬਸੂਰਤ ਘਰ ਬਣਾਇਆ, ਬਹੁਤ ਸੋਹਣਾ ਰੰਗ ਕੀਤਾ, ਰੰਗ ਬਰੰਗੇ ਘਰ ਤੇ ਉੱਪਰੋਂ ਮੌਸਮ ਆਨੰਦ ਵਿੱਚ। ਇਹ ਘਰ ਤੁਸੀਂ ਦੇਖ ਰਹੇ ਹੋ ਲੱਕੜ ਦੇ ਹੈ ਤੇ ਕਿਆ ਅੱਗੇ ਜਾ ਕੇ ਇੱਕ ਦਿਖਾਉਣੇ ਆ, ਕਿਆ ਖੂਬਸੂਰਤ ਕਲਾਕਾਰੀ ਭਗਵਾਨ ਰਾਮ ਤੇ ਹਨੂਮਾਨ। ਵਾਹ ਜੀ ਵਾਹ, ਲੱਕੜ ਦੀ ਮੀਨਾਕਾਰੀ ਦਾ ਅਦਭੁਤ ਨਜ਼ਾਰਾ, ਬਹੁਤ ਸੋਹਣਾ, ਕਿਆ ਕਲਾਕਾਰੀ ਕੀਤੀ ਹੋਈ ਹੈ। ਦੇਖੋ, ਵਾਹ ਜੀ ਵਾਹ। ਦੇਵਤਾ ਹੁਣ ਵਰਤ ਰਿਸ਼ੀ, ਵਲ ਰਿਸ਼ੀ ਨਹੀਂ, ਇਹਨਾਂ ਦੀ ਜਿਹੜੀ ਇਹ ਭਾਸ਼ਾ ਸਾਡੇ ਸਮਝ ਤੋਂ ਬਾਹਰ ਹੈ ਜੀ, ਪਰ ਬਹੁਤ ਸੋਹਣਾ। ਆਪਣੇ ਕਰਦੇ ਆ ਹੜ ਹੜ, ਇਹ ਸੇਮ ਉਹੀ ਭਾਸ਼ਾ। ਇਹ ਜੀ ਗ੍ਰਹਿਣ ਵਿਲੇਜ, ਐਲਟੀਟਿਊਡ ਇਹਦਾ ਹੈਗਾ ਸਤੱਤਰ ਸੌ ਨੌ ਫਿੱਟ, ਤੇਈ ਸੌ ਪੰਜਾਹ ਮੀਟਰ। ਤੇ ਸਾਡੇ ਗਾਈਡ ਬਾਈ ਸਪਟਾ ਜੀ। ਹਾਂਜੀ, ਲਓ ਜੀ, ਲਗਭਗ ਅਸੀਂ ਸਾਡਾ ਜਿਹੜਾ ਗ੍ਰਹਿਣ ਦੇ ਵਿੱਚ ਸਟੇ ਹੈ ਉਹ ਜ਼ਿਆਦਾ ਜਗ੍ਹਾ ਦੇ ਨਜ਼ਦੀਕ ਹੈ। ਉਹ ਲੱਗੇ ਹੋਏ ਟੈਂਟ ਤੇ ਉਹ ਖੜਾ ਸਾਡਾ ਸੁੱਖਾ ਯੋਧਾ। ਲੰਮੀ ਟਰੈਕਿੰਗ ਤੋਂ ਬਾਅਦ ਚੋਬਰ
ਉਹਨਾਂ ਨੂੰ ਕਹੇ ਅਬ ਤੁਮਾਰੇ ਹਵਾਲੇ ਵਤਨ ਸਾਥੀਓ ਚਾਰ ਪੰਜ ਦਿਨ।
ਚੋਬਰ ਡੰਡ ਮਾਰਦੇ ਹੋਏ ਆ ਗਏ, ਆ ਗਏ, ਆ ਗਏ।
ਇਹ ਛੇ ਤੋਂ ਸੱਤ ਕਿਲੋਮੀਟਰ ਦੀ ਟਰੈਕਿੰਗ ਕਰਨ ਤੋਂ ਬਾਅਦ ਚੋਪੜਾ ਨੇ ਡੰਡ ਵੀ ਮਾਰਤੇ ਆ। ਕਿਆ ਬਾਤ ਹੈ। ਇਹ ਸਟ੍ਰੈਚਿੰਗ ਹੋ ਰਹੀ ਹੈ ਪੂਰੀ ਹੁਣ ਸਰੀਰ ਦੀ, ਹੁਣ ਸਰੀਰ ਖੁੱਲ੍ਹਣਾ ਇਹ ਤੋਂ ਬਾਅਦ। ਇਹਦਾ ਇੰਜਨ ਗਰਮ ਹੋਏ ਆ।
ਮੈਂ ਤਾਂ ਦੇਖੋ ਰਾਜਸਥਾਨ ਗੰਗਾ ਨਗਰ ਹੈ ਜੀ, ਰਾਮਸਰਾ, ਤੇ ਇਹ ਅਬੋਹਰ।
ਲਓ ਜੀ,
ਏਰੀਆ ਇੱਕ ਹੀ ਪੈ ਜਾਂਦਾ।
ਇਹ ਅੱਜ ਦਾ ਯੂਥ ਨਹੀਂ ਸਹੀ ਹੈ। ਤੁਸੀਂ ਪੜ੍ਹਦੇ ਆ? ਨਹੀਂ ਪੜ੍ਹਦੇ ਆ, ਆਪਾਂ ਡਾਕਟਰ ਡਾਕਟਰੇਟ ਕਰ ਰਹੇ ਆ, ਆਉਣ ਵਾਲੇ ਡਾਕਟਰ ਹੈ ਵੈਟਰਨਰੀ ਦੇ। ਤੇ ਬਹੁਤ ਵਧੀਆ ਲੱਗਾ ਵੀ ਇਹਨਾਂ ਨੂੰ ਮਿਲ ਕੇ। ਤੇ ਇਹ
ਬਾਂਹ ਦੇ ਲਿਫਾਫੇ ਚੜਾਉਂਦੇ ਆ ਇਹ।
ਮੇਰੀ ਗੱਲ ਤਾਂ ਭੱਦਰ ਭਾਸ਼ਾ ਨਹੀਂ ਯੂਜ਼ ਕਰਨੀ।
ਮੈਂ ਦੱਸੀ ਬਈ ਸਹੀ ਇਹ ਕੰਮ ਹੁੰਦਾ।
ਇਹ ਦੇਖੋ ਬਹੁਤ ਤੁਹਾਡਾ ਨਹੀਂ ਛੋਟੇ, ਗੱਲ ਇਹ ਆ ਵੀ ਬਹੁਤ ਵਧੀਆ ਲੱਗਿਆ ਵੀ ਤੁਸੀਂ ਪੜ੍ਹਦੇ ਵੀ ਉਹਦੇ ਨਾਲ ਤੁਸੀਂ ਇਸ ਤਰ੍ਹਾਂ ਜਿਹੜਾ ਕਰ ਰਹੇ ਹੋ ਨਾ।
ਸਾਰਾ ਕੁਝ ਹੀ ਪੈਣਾ ਹੈ।
ਚੰਗਾ ਸ਼ੌਂਕ ਰੱਖਿਆ।
ਹਾਂ।
ਨਹੀਂ ਤਾਂ ਲੋਕਾਂ ਦੇ ਬੱਚਿਆਂ ਦੇ ਅੱਜ ਦੇ ਯੂਥ ਦੇ ਸ਼ੌਂਕ ਬੜੇ ਹੋਰ ਤਰ੍ਹਾਂ ਹੋ ਗਏ ਆ।
ਸਹੀ ਆ।
ਨੈਗੇਟਿਵ ਕਿਸਮ ਦੇ ਸ਼ੌਂਕ ਆ, ਇੱਕ ਪੋਜ਼ਿਟਿਵ ਦਾ ਸ਼ੌਂਕ ਆ।
ਬਹੁਤ ਤੇ ਤੁਸੀਂ ਅਹ, ਸਾਰੇ ਰਾਜਸਥਾਨ ਦੇ?
ਇਹਨਾਂ ਨੂੰ ਤਾਂ ਇਹਨੂੰ ਲੈ ਜਾਣਾ।
ਤੁਸੀਂ ਸਾਰੇ ਰਾਜਸਥਾਨ ਦੇ?
ਮੋਟੀ ਹੋਈ ਉਹਨਾਂ ਦੀ ਪਤਲੀ ਆ।
ਅਬ- ਅੱਛਾ, ਤੁਸੀਂ ਰਾਜਸਥਾਨ?
ਮੈਂ ਹਨੂਮਾਨਗੜ੍ਹ ਤੋਂ ਹਾਂ।
ਕਿਹੜਾ ਪਿੰਡ ਹੈ?
ਉਹ ਵੀ ਪੰਜਾਬ ਹੀ ਆ।
ਡਬਲੀ ਕਲਾਂ।
ਡੱਬਲੀ ਕਲਾਂ।
ਹਨੂਮਾਨਗੜ੍ਹ ਪੰਜਾਬ ਦਾ ਹਿੱਸਾ ਹੀ ਆ।
ਤਾਂ ਹੀ
ਮੇਰਾ ਮੇਰਾ ਤੈਨੂੰ ਮੈਂ ਦੱਸਦਾ ਛੋਟੇ, ਮੇਰਾ ਵੀ ਪਿੰਡ ਰਾਜਸਥਾਨ ਦਾ ਹੀ ਆ, ਹਨੂਮਾਨਗੜ੍ਹ ਡਿਸਟ੍ਰਿਕਟ ਹੈ, ਸੰਗਰੀਆ ਮੰਡੀ ਦੇ ਕੋਲੇ ਪਿੰਡ ਹੈ ਰਾਜ ਮੋਰਜੰਡ ਸਿਖਾਂ।
ਅੱਛਾ, ਸੰਗਰੀਆ ਸਾਡੀ ਵਿਧਾਨ ਸਭਾ ਲੱਗਦੀ।
ਹਾਂ, ਮੋਰਜੰਡ ਸਿੰਘ।
ਮੇਰੀ ਭੂਆ ਵਿਆਹੀ ਹੋਈ ਹੈ।
ਲੈ,
ਰਿਸ਼ਤੇਦਾਰੀ ਮਿਲ ਗਈ ਓਏ।
ਇਹ ਇਹ ਆਏ ਆ ਵੀ ਕਹਿੰਦੇ ਸਬੱਬ ਹੁੰਦਾ ਜਿਹੜਾ ਮਿਲਣਾ, ਐ ਮਿਲਦੇ ਆ।
ਯਾਰ ਇੱਕ ਵਜੇ
ਮੇਰੀ ਨਾਨੀ ਦਾ ਉੱਥੇ ਉਹ ਹੈ ਉਹ ਮਾਈਕਾ।
ਮਾਈਕਾ, ਠੀਕ ਹੈ, ਠੀਕ ਹੈ। ਚਲੋ ਨਹੀਂ ਵੇਖੋ, ਮਿਲਦੇ ਆ ਇੱਕ ਦੂਜੇ ਨੂੰ ਤਾਂ ਤਾਂ ਹੀ ਪਤਾ ਲੱਗਦਾ ਆਪਾਂ ਨੂੰ ਵੀ ਕੌਣ ਕੌਣ ਹੈ। ਤੁਸੀਂ ਹੋਰ ਛੱਡੋ, ਅਸੀਂ ਦੋਵੇਂ ਨਜ਼ਦੀਕ ਆ, ਇੱਕ- ਇੱਕ- ਇੱਕੋ ਸ਼ਹਿਰ ਦੇ।
ਇੱਕੋ ਨਗਰ ਚ ਰਹਿੰਦੇ ਆ ਤੇ ਅੱਜ ਮਿਲੇ ਆ ਅਸੀਂ। ਹਾਂ, ਅੱਠ ਤਰੀਕ ਨੂੰ ਕੱਲ ਮਿਲੇ ਸੀ।
ਕੱਲ੍ਹ ਮਿਲੇ ਅਸੀਂ?
ਆਉਣੇ ਆ ਅਸੀਂ।
ਤੁਸੀਂ ਜਾਣਦੇ ਨਹੀਂ ਸੀ ਪਹਿਲਾਂ ਇੱਕ ਦੂਜੇ ਨੂੰ?
ਜਾਣਦੇ।
ਮੈਂ ਇਹਨਾਂ ਦੇ ਡੈਡੀ ਨੂੰ ਜਾਣਦਾ ਸੀ।
ਨੂੰ ਜਾਣਦੇ ਆ, ਮੈਂ ਅਸੀਂ ਨਹੀਂ ਜਾਣਦੇ ਜੀ।
ਆ ਤੁਸੀਂ ਤਾਂ ਇੱਕੋ ਦਫ਼ਤਰ 'ਚ।
ਇਹ ਚੀਜ਼ ਇਹੀ ਚੀਜ਼ ਆ ਵੀ ਜਦੋਂ ਆਪਾਂ ਤੁਰਦੇ ਫਿਰਦੇ ਨਾ ਤਾਂ ਬਹੁਤ ਇੱਕ ਦੂਜੇ ਨੂੰ ਮਿਲ ਹੁੰਦਾ ਆਪਣਾ।
ਉਹ ਨਾ ਮੈਂ ਤੁਹਾਨੂੰ ਗੱਲ ਦੱਸਦਾ ਯਾਰ।
ठीक है, उस टाइम ब्रेकफास्ट किया, उसके बाद बैग उठाना है, फॉल इन करेंगे यहाँ से, उसके बाद नौ बजे तक हम यहाँ से चेकआउट आ गए, ठीक है?
घंटे लगेगा?
ठीक है,
ਉਹ ਕੋਈ ਗੱਲ ਨਹੀਂ,
उसके बाद जैसे आपको अभी कैंप दी है हमने, वैसे हमें कल आपके कैंप चाहिए, ठीक है? जिप नहीं तोड़नी है, अंदर गार्बेज नहीं छोड़ना है किसी ने भी, ठीक है?
ਮਾਰੋ ਆਵਾਜ਼।
मेरे को पता है मैक्सिमम लोगों ने ट्रैक किया, उनको पता है कैसे कैंप मेंटेन रखना है, कैसे पहाड़ों को मेंटेन रखना है, ठीक है? बट कई
ਸੂਪ ਸੂਪ ਦੇ ਨਾਲ ਆਪਾਂ ਘਰਾਂ 'ਚ ਆਮ ਹੀ ਬਣਾਉਣੇ ਆ ਪਾਪੜ।
ਸਾਡੇ ਵਾਲੇ ਵੱਡੇ ਭੂਪੜੇ ਮੁੱਕ ਗਏ।
ਤੁਸੀਂ ਪਹਿਲਾਂ ਕਹਿੰਦੇ ਆਪਾਂ ਰੱਖ ਦਿੰਦੇ ਜੀ।
ਆ ਰੌਂਦ ਵੀ ਹੈਗੇ ਬਾਈ।
ਔਰ ਉਦੋਂ ਨਾਲੋਂ ਗਰਾਹਨ ਪਿੰਡ ਬਿਲਕੁਲ ਵੱਖਰਾ। ਮਤਲਬ ਮੈਂ ਜੋ ਮੇਰੀ ਮੇਰੀ ਕਲਪਨਾ ਜਿਹੜਾ ਪਿੰਡ ਵਸਿਆ ਸੀ ਉਹ ਇੱਕ ਸਵਰਗ ਸੀਗਾ ਜੀ। ਜਦੋਂ ਅਸੀਂ ਥੱਲਿਓਂ ਚੱਲ ਕੇ Kasol ਤੋਂ ਇਸ ਪਿੰਡ 'ਚ ਆਏ ਸੀ, ਇਹ ਪਿੰਡ ਬੜਾ ਛੋਟਾ ਜਿਹਾ ਸੀ ਔਰ ਪੁਰਾਣੇ ਪਾਰੰਪਰਿਕ ਲੱਕੜ ਦੇ ਬਣੇ ਤੇ ਪੱਥਰ ਦੇ ਬਣੇ ਘਰ ਸੀ ਸਾਰੇ ਲੋਕਾਂ ਦੇ। ਇਸ ਪਿੰਡ ਤੱਕ ਆਉਣ ਵਾਸਤੇ ਪੈਦਲ ਹੀ ਸੀ, ਹੁਣ ਤਾਂ ਸੜਕ ਬਣ ਚੁੱਕੀ, ਉਦੋਂ ਪੈਦਲ ਹੀ ਆਏ ਸੀਗੇ। ਔਰ ਇਸ ਪਿੰਡ ਦੇ ਵਿੱਚ ਖੇਤੀ ਸੀ ਬੜੀ ਛੋਟੀ ਜਿਹੀ, ਥੋੜ੍ਹੇ ਥੋੜ੍ਹੇ ਬਾਗ ਸੀਗੇ। ਤੇ ਹੁਣ ਤੁਸੀਂ ਦੇਖੋ ਵੀ ਇਹ ਪੂਰਾ ਬਾਜ਼ਾਰ ਬਣ ਗਿਆ, ਪੂਰੇ ਹੋਟਲ, ਪੂਰੀ ਇੱਥੇ ਇੰਡਸਟਰੀ ਬਣ ਗਈ ਹੈ, ਕੈਂਪਿੰਗ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਵਾ। ਤਾਂ ਇਹ ਉਹ ਗੱਲ ਨਹੀਂ ਗੀ। ਉਦੋਂ ਮੈਨੂੰ ਐਂ ਲੱਗਦਾ ਸੀ ਵੀ ਮੈਂ ਸਵਿਟਜ਼ਰਲੈਂਡ ਦਾ ਕੋਈ ਛੋਟਾ ਜਿਹਾ ਪਿੰਡ ਹੁੰਦਾ, ਪਰ ਅੱਜ ਮੈਨੂੰ ਵੇਖ ਕੇ ਦੁੱਖ ਹੋਇਆ ਵੀ ਇਹਨਾਂ ਲੋਕਾਂ ਨੇ ਥੋੜ੍ਹੇ ਜਿਹੇ ਮੁਨਾਫੇ ਵਾਸਤੇ, ਪੈਸਿਆਂ ਵਾਸਤੇ ਆਪਦੇ ਜੀਵਨ ਦੇ ਵਿੱਚ ਆਪਦਾ ਜੀਵਨ ਦਾ ਜਿਹੜਾ ਸੁੱਖ ਚੈਨ ਉਹ ਖਰਾਬ ਕਰ ਲਿਆ ਔਰ ਇਸ ਥਾਂ ਦੀ ਨੂੰ ਪੋਲਿਊਟ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖੋ ਕਿੰਨੀ ਗੰਦਗੀ, ਕਿੰਨਾ ਕੂੜਾ ਕਰਕਟ ਇਕੱਠਾ ਕਰਤਾ ਇੱਥੇ, ਨਹੀਂ ਤਾਂ ਇਹ ਸਵਰਗ ਸੀਗਾ। ਸੋ ਜਿੱਥੇ ਮੁਨਾਫਾਖੋਰੀ ਆ ਗਈ, ਜਿੱਥੇ ਪੈਸਾ ਆ ਗਿਆ, ਉੱਥੇ ਫਿਰ ਕੁਦਰਤ ਨਹੀਂ ਰਹਿੰਦੀ ਗੀ।
ਬਿਲਕੁਲ ਜੀ। ਲਓ ਜੀ, ਚੱਲ ਰਿਹਾ ਡਿਨਰ, ਵੈਜ ਨਾਨ ਵੈਜ। ਇਹ ਕੀ
ये पीछे खीर यहाँ पे नॉन वेज वेज वाले भी होते हैं ना इसमें।
हमारे सब सब लाइन हो अच्छी नहीं हमारे।
ਖੀਰ ਬਣਾਈ ਹੈ? ਸਾਨੂੰ ਪਹਿਲਾਂ ਦਿੱਤੀ ਨਹੀਂ ਯਾਰ ਤੁਸੀਂ ਯਾਰ, ਨਾ ਗਲਤ ਗੱਲ ਆ ਯਾਰ। ਹੈਂ, ਸਾਨੂੰ ਤੁਸੀਂ ਪਹਿਲਾਂ ਦਿੱਤੀ ਨਹੀਂ ਖੀਰ, ਇਹ ਤਾਂ ਗਲਤ ਗੱਲ ਹੈ। ਹੈਂ, ਖਾਵਾਂਗੇ। ਹੈਂ, ਗਲਾਸ, ਵੈਰੀ ਗੁੱਡ ਗਲਾਸ। ਖੀਰ ਚਲੇਗੀ ਗਲਾਸ ਮੇ। ਲਓ ਜੀ, ਅਸੀਂ ਤਾਂ ਪਹਿਲਾਂ ਪਹਿਲਾਂ ਖਾ ਕੇ ਤੇ ਕੰਮ ਨਿਬੇੜ ਲਿਆ ਸੀ, ਸਾਨੂੰ ਪਤਾ ਹੀ ਬਾਅਦ ਚ ਲੱਗਿਆ। ਆ ਗਏ। ਉਹ ਡੋਲ ਨਾ ਲਿਓ ਥੋੜਾ ਹੌਲੀ।
चल भाई,
थोड़ा हिला के डालो,
ਲੋ ਜੀ,
हिला के डालो फिर सारे।
ਚਾਵਲ ਹੈ।
ਹਾਂਜੀ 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 ਬਿਲਕੁਲ। ਨਾਲੇ ਦੁੱਧ ਦਾ ਦੁੱਧ, ਖੀਰ ਦੀ ਖੀਰ।
ਖੀਰ ਦੀ ਖੀਰ, ਤਾਜ਼ਾ ਤਾਜ਼ਾ ਦੋ
ਹੁੰਦੀ ਹੈ ਕਿਹੜਾ?
ਕੀ ਪਤਾ ਕਾਹਦਾ ਸੁੱਕਾ ਕੇ ਦੂਜਾ।
ਬੈੜੀਆਂ ਦਾ ਲੈਂਦਾ।
ਚਲੋ ਫਿਰ ਵੀ ਜਿਹੜਾ
दूध डाल दो।
ਦੁੱਧ ਪਾ ਦੇ ਬਸ, ਦੁੱਧ ਪਾ ਦੇ, ਦੁੱਧ ਹੀ ਪਾ ਦੇ ਕੱਲਾ ਬਸ, ਹੋਰ ਨਾ ਪਾਇਓ। ਓਕੇ ਜੀ, ਡਨ। ਲਓ ਜੀ, ਦੁੱਧ ਖੀਰ ਪਾਈ ਗਲਾਸ 'ਚ ਤੇ ਨਜ਼ਾਰੇ ਨਾਲ। ਹਾਂ ਹਾਂ, ਕੀ ਬਾਤ ਹੈ। ਹਾਂਜੀ ਗਿੱਲ ਸਾਹਿਬ, ਓਕੇ ਆ?
ਓਕੇ ਹੈ ਜੀ, ਕੀ ਬਾਤ ਹੈ।